ਸੋ ਬਿਲਕੁਲ ਜੀਰਾ ਤੇ ਸਿਆਸੀ ਜੰਗ ਜਿਹੜੀ ਹੈ ਭਖਦੀ ਨਜ਼ਰ ਆ ਰਹੀ ਹੈ। ਸੁਮਿਤ ਤੋਂ ਇੱਕ ਵਾਰ ਫਿਰ ਰੁਖ ਕਰਾਂਗੇ। ਸੁਮਿਤ, ਸਿੱਧੇ ਤੌਰ ਤੇ ਕਹਿ ਸਕਨੇ ਹਾਂ ਕਿ ਜਾਖੜ ਕਹਿ ਰਹੇ ਨੇ ਕਿ ਮੇਰੇ ਕੋਲ ਕੋਈ ਸ਼ਿਕਾਇਤ ਨਹੀਂ ਆਈ, ਜੀਰਾ ਕਹਿ ਰਹੇ ਨੇ ਕਿ ਮੈਂ ਉਹਨਾਂ ਨੂੰ ਸ਼ਿਕਾਇਤ ਕਰਕੇ ਆਇਆ। ਸੋ ਇਹਦੇ ਸਿੱਧੇ ਤੌਰ ਤੇ ਕਿਹਾ ਜਾਏ ਕਿ ਹੁਣ ਜਾਖੜ ਦੀ ਸਾਖ ਦੀ ਗੱਲ ਹੈ ਜਾਂ ਜ਼ੀਰਾ, ਹੁਣ ਸਿੱਧੇ ਤੌਰ ਤੇ ਕਹੀਏ ਕਿ ਚੂੰਕਿ ਉਹਨਾਂ ਦੇ ਪਿਤਾ ਵੀ ਐਮਐਲਏ ਰਹੇ ਨੇ, ਹੁਣ ਕਿਸਾਨ ਵਿੰਗ ਦੇ ਪੰਜਾਬ ਕਾਂਗਰਸ ਦੇ ਪ੍ਰਧਾਨ ਵੀ ਹੈਗੇ ਇੰਦਰਜੀਤ ਸਿੰਘ ਜੀਰਾ, ਸੋ ਟਕਰਾਅ ਵਧੇਗਾ। ਟਕਰਾਅ ਵਧਣ ਦੇ ਨਾਲ ਆਉਣ ਵਾਲੀਆਂ ਲੋਕ ਸਭਾ ਚੋਣਾਂ ਦੇ ਵਿੱਚ ਕਾਂਗਰਸ ਲਈ ਮੁਸ਼ਕਿਲ ਵੱਧ ਸਕਦੀ ਹੈ।
ਬਿਲਕੁਲ ਵੱਧ ਸਕਦੀ ਹੈ, ਕਿਉਂਕਿ ਦੇਖੋ ਇੱਕ ਚੀਜ਼ ਤਾਂ ਜ਼ਾਹਿਰ ਜੀ ਗੱਲ ਹੈ ਕਿ ਜਿਸ ਫਰਕ ਦੇ ਨਾਲ ਜਿਵੇਂ ਕਿ ਜ਼ੀਰਾ ਜਿੱਤੇ ਹੈਗੇ ਨੇਗੇ, ਖੁਦ ਉਹ ਬਾਰੀ-ਬਾਰੀ ਇਹੀ ਗੱਲ ਤੇ ਛਾਤੀ ਠੋਕ ਕੇ ਦਾਅਵਾ ਕਰਦੇ ਨੇ ਕਿ ਪੈਂਤੀ ਸਾਲਾਂ ਦੇ ਮੁੰਡੇ ਨੂੰ ਜੇ ਕਿਸੇ ਨੇ ਵਿਧਾਇਕ ਬਣਾਇਆ ਤਾਂ ਲੋਕਾਂ ਦੀਆਂ ਇੱਛਾਵਾਂ ਵੀ ਉਹ ਉਹਨਾਂ ਨੂੰ ਹੀ ਪੂਰੀਆਂ ਕਰਨੀਆਂ ਪੈਣਗੀਆਂ, ਜ਼ਿੰਮੇਵਾਰੀ ਉਹਨਾਂ ਦੀ ਵੱਡੀ ਹੈਗੀ ਆ। ਰਹੀ ਗੱਲ ਸਾਖ ਦੀ, ਤਾਂ ਦੇਖੋ ਹੁਣ ਦੋਨੇ ਪਾਸੇ ਗੱਲ ਜਾਪਦੀ ਹੈ। ਇੱਕ ਪਾਸੇ ਤਾਂ ਇਹੀ ਕਿ ਜੋ ਆਮ ਵਿਧਾਇਕ ਕਹਿੰਦੇ ਨੇ ਕਿ ਉਹ ਸੱਚ ਹੈ ਕਿ ਅਫਸਰਸ਼ਾਹੀ ਹਾਵੀ ਹੈਗੀ ਹੈ, ਕਿ ਫੇਰ ਅਫਸਰਸ਼ਾਹੀ ਦੇ ਖਿਲਾਫ ਕਿਤੇ ਨਾ ਕਿਤੇ ਵਿਧਾਇਕ ਨੂੰ ਨੁਕਸਾਨ ਝੱਲਣਾ ਪਿਆ। ਦੂਜੇ ਪਾਸੇ ਇਹ ਵੀ ਹੈ ਕਿ ਆਖਿਰਕਾਰ ਸੁਨੀਲ ਜਾਖੜ ਦਾ ਕਿਤੇ ਜੋ ਕੁਲਬੀਰ ਜੀਰਾ ਕਹਿ ਰਹੇ ਨੇ ਕਿ ਆਈਜੀ ਖਾਸ ਹੈਗਾ ਗਾ ਜਿਹਦੇ ਖਿਲਾਫ ਸੁਨੀਲ ਜਾਖੜ ਗੱਲ ਨਹੀਂ ਸੀ ਸੁਣਨਾ ਚਾਹੁੰਦੇ, ਤੇ ਫਿਰ ਆਖਿਰਕਾਰ ਉਹਨਾਂ ਨੂੰ ਉਸੇ ਹਿਸਾਬ ਦੇ ਨਾਲ ਫੈਸਲਾ ਕਰਨਾ ਪਿਆ। ਦੇਖੋ ਦੋਨੇ ਚੀਜ਼ਾਂ ਨੇ, ਹੁਣ ਇਹ ਤਾਂ ਇਹਨਾਂ ਦੀ ਆਪਸੀ ਜਾਂਚ ਦੀਆਂ ਘੇਰੇ ਬਣ ਚੁੱਕੀਆਂ ਨੇ, ਪਰ ਇਹ ਗੱਲ ਜ਼ਰੂਰ ਹੈ ਕਿ ਜਿਹੜੀਆਂ ਚੀਜ਼ਾਂ ਤੋਂ ਸ਼ਾਇਦ ਕਿਤੇ ਨਾ ਕਿਤੇ ਕਾਂਗਰਸ ਡਰਦੀ ਰਹਿੰਦੀ ਹੈ ਜਾਂ ਹਰ ਇੱਕ ਪਾਰਟੀ ਡਰਦੀ ਹੈ ਕਿ ਸਾਡੇ ਅੰਦਰ।
ਸੁਮਿਤ, ਧੰਨਵਾਦ ਇਸ ਸਾਰੀ ਜਾਣਕਾਰੀ ਲਈ, ਧੰਨਵਾਦ ਬਹੁਤ ਬਹੁਤ। ਪਰ ਇਹ ਤਸਵੀਰ ਜਿਹੜੀ ਅਸੀਂ ਆਪਣੇ ਦਰਸ਼ਕਾਂ ਨੂੰ ਵਿਖਾ ਰਹੇ ਹਾਂ ਉਹ ਚਿੱਠੀ ਹੈ ਜਿਹੜੀ ਕਿ ਜਵਾਬ ਦੇ ਵਿੱਚ ਕੁਲਬੀਰ ਜ਼ੀਰਾ ਵੱਲੋਂ ਲਿਖੀ ਗਈ ਹੈ, ਜਿਹੜਾ ਨੋਟਿਸ ਜਾਰੀ ਕੀਤਾ ਗਿਆ ਸੀ ਉਹ ਇੱਕ ਵਾਰੀ ਪੜ੍ਹ ਕੇ ਤੁਹਾਨੂੰ ਦੱਸ ਦਿੰਦੇ ਹਾਂ। ਬੜੀ ਅਹਿਮ ਚਿੱਠੀ ਵੀ ਦੱਸਣੀ ਹੈਗੀ ਕਿ ਆਖਿਰਕਾਰ ਇਹਦੇ ਵਿੱਚ ਕੀ ਲਿਖਿਆ ਹੈ। ਮਿਤੀ ਤੇਰਾਂ ਜਨਵਰੀ ਦੋ ਹਜ਼ਾਰ ਉੱਨੀ ਨੂੰ ਪੁੱਛੇ ਗਏ ਕਾਰਨ ਦੱਸੋ ਨੋਟਿਸ ਸੰਬੰਧੀ ਸਪਸ਼ਟੀਕਰਨ। ਅੱਗੇ ਲਿਖਿਆ ਜਾਂਦਾ, ਆਪ ਜੀ ਦੁਆਰਾ ਦਿੱਤੇ ਗਏ ਕਾਰਨ ਦੱਸੋ ਨੋਟਿਸ ਦੇ ਜਵਾਬ ਰਾਹੀਂ ਮੈਂ ਆਪ ਜੀ ਨੂੰ ਇਹ ਦੱਸਣਾ ਚਾਹੁੰਦਾ ਕਿ ਮੈਂ ਸ਼੍ਰੀਮਤੀ ਸੋਨੀਆ ਗਾਂਧੀ, ਸ਼੍ਰੀ ਰਾਹੁਲ ਗਾਂਧੀ, ਕੈਪਟਨ ਅਮਰਿੰਦਰ ਸਿੰਘ ਜੀ ਅਤੇ ਪ੍ਰਧਾਨ ਜੀ ਆਪ ਜੀ ਦਾ ਸੱਚਾ ਸਿਪਾਹੀ ਹਾਂ। ਮੈਨੂੰ ਕਾਂਗਰਸ ਪਾਰਟੀ ਦੀ ਰਹਿਨੁਮਾਈ ਸਦਕਾ ਜੀਰਾ ਹਲਕਾ ਦੇ ਕਰੀਬ ਦੋ ਲੱਖ ਵੋਟਰਾਂ ਦੀ ਨੁਮਾਇੰਦਗੀ ਕਰਨ ਦਾ ਮੌਕਾ ਮਿਲਿਆ ਅਤੇ ਇਹਨਾਂ ਲੋਕਾਂ ਦੀ ਸੇਵਾ ਸੱਚ ਅਤੇ ਨਿਰਪੱਖ ਢੰਗ ਨਾਲ ਕਰਨ ਦੀ ਮੈਂ ਵਿਧਾਨ ਸਭਾ ਵਿੱਚ ਸਹੁੰ ਵੀ ਚੁੱਕੀ ਸੀ। ਮੈਨੂੰ ਹਮੇਸ਼ਾ ਕਾਂਗਰਸ ਪਾਰਟੀ ਦੀਆਂ ਨੀਤੀਆਂ ਅਤੇ ਕੈਪਟਨ ਅਮਰਿੰਦਰ ਸਿੰਘ ਜੀ ਦੀ ਰਹਿਨੁਮਾਈ ਵਿੱਚ ਪੂਰਾ ਵਿਸ਼ਵਾਸ ਹੈ ਅਤੇ ਰਹੇਗਾ। ਅਗਲੀ ਲਾਈਨ ਉਹ ਲਿਖਦੇ ਨੇ, ਜਿੱਥੋਂ ਤੱਕ ਬਾਰਾਂ ਜਨਵਰੀ ਦੋ ਹਜ਼ਾਰ ਉੱਨੀ ਨੂੰ ਫਿਰੋਜ਼ਪੁਰ ਵਿੱਚ ਹੋਏ ਸਰਕਾਰੀ ਸਮਾਗਮ ਦਾ ਬਾਈਕਾਟ ਕਰਨ ਦਾ ਸਵਾਲ ਹੈ, ਮੈਂ ਤੁਹਾਨੂੰ ਦੱਸਣਾ ਚਾਹੁੰਦਾ ਕਿ ਜ਼ਿਲ੍ਹਾ ਪ੍ਰਸ਼ਾਸਨ ਦੇ ਪ੍ਰੋਗਰਾਮ ਤੇ ਕਿਸੇ ਪੁਲਿਸ ਅਫਸਰ ਦੇ ਸੰਬੋਧਿਤ ਕਰਨ ਦਾ ਕੋਈ ਪ੍ਰੋਗਰਾਮ ਨਹੀਂ ਸੀ। ਮੌਕੇ ਤੇ ਬੈਠੇ ਪੁਲਿਸ ਅਫਸਰਾਂ ਨੇ ਸਰਕਾਰੀ ਪ੍ਰੋਗਰਾਮ ਦੀ ਕਾਰਵਾਈ ਨੂੰ ਆਪਣੇ ਹਿਸਾਬ ਨਾਲ ਬਦਲਿਆ ਤੇ ਆਈਜੀ ਫਿਰੋਜ਼ਪੁਰ ਜ਼ੋਨ ਮੁਖਵਿੰਦਰ ਸਿੰਘ ਛੀਨਾ ਨੇ ਬੁਲਾਰੇ ਵਜੋਂ ਬੋਲਣਾ ਸ਼ੁਰੂ ਕਰ ਦਿੱਤਾ ਤੇ ਜਦੋਂ ਆਈਜੀ ਲੋਕਾਂ ਨੂੰ ਸੰਬੋਧਿਤ ਕਰ ਰਹੇ ਸੀ ਤਾਂ ਸਟੇਜ ਤੇ ਸਾਹਮਣੇ ਬੈਠੇ ਵਰਕਰਾਂ ਨੇ, ਕਾਂਗਰਸ ਪਾਰਟੀ ਦੇ ਕਾਰਕੁਨਾਂ ਨੇ ਮੈਨੂੰ ਤੇ ਮੇਰੇ ਸਟਾਫ ਨੂੰ ਆਈਜੀ ਦੇ ਬੋਲਣ ਤੇ ਨਸ਼ਾ ਤਸਕਰਾਂ ਨੂੰ ਠੱਲ ਪਾਉਣ ਬਾਰੇ ਦੀਆਂ ਕਸਮਾਂ ਚੁਕਾਉਂਦਾ ਹੈ ਤੇ ਆਪ ਸ਼ਰਾਬ ਸਮਗਲਰਾਂ ਤੇ ਗੈਂਗਸਟਰਾਂ ਨਾਲ ਮਿਲਿਆ ਹੋਇਆ ਹੈ। ਮੇਰੇ ਵਰਕਰ ਨਹੀਂ ਚਾਹੁੰਦੇ ਸੀ ਕਿ ਇਸ ਤਰ੍ਹਾਂ ਦੇ ਅਫਸਰਾਂ ਨਾਲ ਸਟੇਜ ਸਾਂਝੀ ਕੀਤੀ ਜਾਵੇ।
ਮੋਬਾਈਲ ਰਾਹੀਂ ਇਸ ਗੱਲ ਦਾ ਦਬਾਅ ਮੇਰੇ ਤੇ ਬਣਾ ਰਹੇ ਸੀ। ਮੈਂ ਪਾਰਟੀ ਦੇ ਲੋਕਾਂ ਦਾ ਸਿਪਾਹੀ ਹਾਂ। ਉਸ ਮੌਕੇ ਮੈਨੂੰ ਇਹੀ ਦੋਵੇਂ ਚੀਜ਼ਾਂ ਨੂੰ ਨਾਲ ਲੈ ਕੇ ਚੱਲਣਾ ਸੀ। ਮੈਨੂੰ ਇਹ ਸੁਝਿਆ ਤੇ ਮੈਂ ਆਈਜੀ ਬਾਰੇ ਲੋਕਾਂ ਦੀ ਸੋਚ ਮਾਈਕ ਤੇ ਸਾਂਝੀ ਕਰਕੇ ਉਸ ਦਾ ਬਾਈਕਾਟ ਕਰਕੇ ਸਟੇਜ ਤੋਂ ਚਲਾ ਗਿਆ। ਇੱਕ ਪਾਸੇ ਅਜਿਹੇ ਅਫਸਰ ਸਰਕਾਰ ਨੂੰ ਗੁੰਮਰਾਹ ਕਰਦੇ ਹਨ ਤੇ ਨਾਲ ਹੀ ਮਾਨਯੋਗ ਮੁੱਖ ਮੰਤਰੀ ਜੀ ਦੇ ਨਸ਼ਾ ਮੁਕਤ ਪੰਜਾਬ ਦੇ ਸੁਪਨੇ ਅਤੇ ਨੀਤੀਆਂ ਨੂੰ ਅਮਲੀ ਜਾਮਾ ਪਹਿਨਾਉਣ ਵਿੱਚ ਢਿੱਲ ਵਰਤਦੇ ਹਨ। ਮੇਰੀ ਲੜਾਈ ਇਹਨਾਂ ਅਫਸਰਾਂ ਖਿਲਾਫ ਪਹਿਲਾਂ ਵੀ ਸੀ ਅਤੇ ਭਵਿੱਖ ਵਿੱਚ ਵੀ ਜਾਰੀ ਰਹੇਗੀ। ਮੈਂ ਤੇ ਮੇਰੇ ਵਰਕਰ ਹਮੇਸ਼ਾ ਕਾਂਗਰਸ ਪਾਰਟੀ ਦੇ ਸੱਚੇ ਵਰਕਰ ਸੀ, ਹਾਂ ਤੇ ਰਹਾਂਗੇ, ਪਰ ਪਾਰਟੀ ਦੇ ਸੱਚੇ ਸੁੱਚੇ ਏਜੰਡੇ ਨੂੰ ਢਾਹ ਲਾਉਣ ਵਾਲੇ ਅਫਸਰਾਂ ਨੂੰ ਉਹਨਾਂ ਦੀ ਅਸਲੀਅਤ ਤੋਂ ਜਾਣੂ ਕਰਵਾਉਣਾ ਮੇਰਾ ਫਰਜ਼ ਹੈ। ਅੰਤ ਵਿੱਚ ਮੈਂ ਕਹਿਣਾ ਚਾਹੁੰਦਾ ਹਾਂ ਕਿ ਪਾਰਟੀ ਦਾ ਵਫਾਦਾਰ ਸਿਪਾਹੀ ਹਾਂ ਅਤੇ ਵਫਾਦਾਰ ਸਿਪਾਹੀ ਬਣ ਕੇ ਹੀ ਕੰਮ ਕਰਾਂਗਾ ਤੇ ਆਪ ਜੀ ਵੱਲੋਂ ਦਿੱਤੇ ਗਏ ਆਦੇਸ਼ਾਂ ਦੀ ਪਾਲਣਾ ਕਰਾਂਗਾ। ਕੁਲਬੀਰ ਸਿੰਘ ਜੀਰਾ, ਐਮਐਲਏ ਜੀਰਾ। ਸੋ ਇੱਕ ਲੈਟਰ ਜਿਹੜਾ ਕੁਲਬੀਰ ਜੀਰਾ ਵੱਲੋਂ ਆਪਣੇ ਜਵਾਬ ਦੇ ਵਿੱਚ ਦਿੱਤਾ ਗਿਆ। ਹਾਲਾਂਕਿ ਹੁਣ ਜਾਖੜ ਕੁਝ ਹੋਰ ਕਹਿ ਰਹੇ ਨੇ ਤੇ ਸਿੱਧੇ ਤੌਰ ਤੇ ਅਸੀਂ ਕਹੀਏ ਕੁਲਬੀਰ ਜੀਰਾ ਕੁਝ ਹੋਰ ਕਹਿ ਰਹੇ ਨੇ, ਯਾਨੀ ਕਿ ਸਿੱਧੇ ਤੌਰ ਤੇ ਅਸੀਂ ਕਹਿ ਸਕਦੇ ਹਾਂ ਕਿ ਜੀਰਾ ਤੇ ਸਿਆਸੀ ਜੰਗ ਛਿੜਦੀ ਨਜ਼ਰ ਆਈ ਹੈ। ਜਾਖੜ ਕਹਿ ਰਹੇ ਨੇ ਮੇਰੇ ਨਾਲ ਕੋਈ ਗੱਲਬਾਤ ਨਹੀਂ ਹੋਈ, ਜਦਕਿ ਜੀਰਾ ਅੱਜ ਵੀ ਕਹਿ ਰਹੇ ਨੇ ਕਿ ਇਸ ਬਾਬਤ ਮੈਂ ਕਾਂਗਰਸ ਪਾਰਟੀ ਦੇ ਪ੍ਰਧਾਨ ਸੁਨੀਲ ਜਾਖੜ ਨੂੰ ਜਾਣਕਾਰੀ ਦੇ ਦਿੱਤੀ ਸੀ।
ਪਾਰਟੀ ਨੇ ਉਹਨਾਂ ਨੂੰ ਪਾਰਟੀ ਸਦੱਸਿਅਤਾ ਤੋਂ ਉਹਨਾਂ ਨੂੰ ਜਿਹੜਾ ਕੀਤਾ, ਸਸਪੈਂਡ ਕੀਤਾ, ਉਹ ਉਹਨਾਂ ਨੇ ਪਬਲਿਕਲੀ ਜਾ ਕੇ ਪਾਰਟੀ ਦਾ ਜਿਹੜਾ ਪ੍ਰੋਗਰਾਮ ਹੈ ਉਹਨੂੰ ਅੰਡਰਮਾਈਨ ਕਰਨ ਦੀ ਕੋਸ਼ਿਸ਼ ਕੀਤੀ ਹੈ ਤੇ ਜਿਹੜਾ ਉਹਨਾਂ ਤੋਂ ਜਵਾਬ ਮੰਗਿਆ ਸੀ ਕੋਈ ਉਹਨਾਂ ਨੂੰ ਸੰਤੋਸ਼ਜਨਕ ਜਵਾਬ ਨਹੀਂ ਦਿੱਤਾ। ਇਸ ਕਰਕੇ ਉਹਨਾਂ ਤੇ ਅਨੁਸ਼ਾਸਨਾਤਮਕ ਕਾਰਵਾਈ ਕਰਦੇ ਉਹਨਾਂ ਨੂੰ ਪਾਰਟੀ ਤੋਂ ਸਸਪੈਂਡ ਕੀਤਾ।
ਅੰਦਰੂਨੀ ਤੌਰ ਤੇ ਮੈਂ ਕੈਪਟਨ ਅਮਰਿੰਦਰ ਸਿੰਘ ਜੀ ਨੂੰ ਵੀ ਮਿਲਿਆ ਵਾਂ, ਮੈਂ ਪਹਿਲਾਂ ਵੀ ਦੱਸ ਚੁੱਕਾ, ਜਿਹੜੀ ਉਹ ਮੈਂ ਫੋਟੋ ਵਿਖਾਈ ਸੀ ਜਿਹੜੇ ਮੂੰਹ 'ਚ ਗੋਲੀ ਲੱਗੀ ਸੀ। ਜਾਖੜ ਸਾਹਿਬ ਨੂੰ ਮੈਂ ਜਿਹੜਾ ਜਾਖੜ ਸਾਹਿਬ ਵੀ ਮੈਂ ਮਿਲਿਆ ਵਾਂ ਔਰ ਮਿਲਿਆ ਵੀ ਦਿੱਲੀ ਜਾ ਕੇ ਆ, ਪਾਸ ਮੇਰੇ ਕੋਲ ਆ, ਮੈਂ ਪ੍ਰੂਫ।